ਮੇਰਾ ਨਾਮ ਹਰਸਿਮਰਨਜੀਤ ਸਿੰਘ।
ਪਿੰਡ?
ਪਿੰਡ ਸਰਹਾਲੀ ਕਲਾਂ।
ਤੇ ਕੀ ਗੱਲਬਾਤ ਹੋਈ ਜੀ?
ਗੱਲ ਇਹ ਕਿ ਸਾਡਾ ਉਹਦੇ ਨਾਲ ਸੰਦੀਪ ਸਿੰਘ ਸਣੀ ਆ, ਜੋ ਕਿ ਸਾਡੀ ਇੱਥੇ ਤਾਇਆ ਮੇਰਾ ਪੱਠੇ ਲੈਣ ਆਇਆ ਸੀ। ਉਹਨੇ ਕੀ ਕੀਤਾ, ਉਹ ਇੱਥੇ ਆਇਆ ਤਾਂ ਉਹਨੇ ਵੇਖਿਆ ਕਿ ਇਕੱਲਾ, ਤੇ ਉਹਨੂੰ ਆਂਦਾ ਆਜੋ ਤੁਹਾਨੂੰ ਦੂਜੇ ਮਾਰੇ ਤੈਨੂੰ ਮੈਂ ਪਾਠ ਚੁਕਾਵਾਂ। ਉਹਨੇ ਉਹਦੇ ਚਾਰ ਗੋਲੀਆਂ ਮਾਰੀਆਂ, ਦੋ ਉੱਧਰ ਤੇ ਦੋ ਹੀ ਉੱਧਰ ਲੱਤਾਂ 'ਚ। ਤੇ ਉਹਨੂੰ ਮੁੜ ਕੇ ਉਹਨੇ ਸਾਡੇ ਘਰ ਵੱਲ ਨੂੰ, ਜੋ ਕਿ ਘਰ ਹੀ ਸਾਡਾ, ਉੱਧਰ ਨੂੰ ਉਹਨੇ ਫਾਇਰ ਕੱਢੇ ਆ ਤੇ ਆਂਦਾ ਵੇਖ ਲਿਆ ਜੇ ਨਜ਼ਾਰਾ ਮੇਰੇ ਨਾਲ ਪੰਗਾ ਲੈ ਕੇ। ਤੇ ਜਿਹੜੇ ਤਿੰਨ ਚਾਰ ਉਹਦੇ ਨਾਲ ਬੰਦੇ ਅਣਪਛਾਤੇ ਗੱਡੀ 'ਚ, ਇੱਕ ਉਹਦਾ ਤਾਇਆ ਵਾ, ਦੋ ਉਹਦੇ ਭਰਾ ਵਾ, ਇੱਕ ਨਾਲ ਹੋਰ ਬੰਦਾ ਸੀ, ਉਹਨਾਂ ਦੇ ਹਥਿਆਰ ਹੀ ਗੱਡੀ 'ਚ। ਉਹ ਗੱਡੀ ਲੈਂਦੇ ਰਹੇ ਆ, ਰੋਡ 'ਤੇ ਟਰਾਈ ਤੁਰੇ ਫਿਰਦੇ ਰਹੇ ਆ ਕਿ ਜੇ ਤੇਰੇ ਵੱਲ ਇਹ ਆਉਣਗੇ ਤੇ ਫੇਰ ਅਸੀਂ ਮਗਰ ਹੈਗੇ, ਤੂੰ ਇਹਨਾਂ ਦੇ ਗੋਲੀਆਂ ਸਿੱਧੀਆਂ ਮਾਰਦੇ, ਜੋ ਕਿ ਇਹਨਾਂ ਤੋਂ ਹਥਿਆਰ ਕੋਈ ਨਹੀਂ ਹੈਗਾ ਤੇ ਨਾ ਸਾਡੇ ਤੋਂ ਕੋਈ ਪਿਸਟਲ, ਨਾ ਕੋਈ ਸਾਡੇ ਕੋਲ ਰਫਲ ਹੀ ਕੋਈ ਵੀ, ਤੇ ਨਾ ਹੀ ਇਹੋ ਜਿਹੇ ਬੰਦੇ। ਉਹਨੇ ਆ ਕੇ ਸਾਡੇ ਘਰੇ ਤਾਏ ਸਾਡੇ 'ਤੇ ਗੋਲੀਆਂ ਮਾਰੀਆਂ। ਫੇਰ ਆਂਦਾ ਕਿ ਤੁਸੀਂ ਮੇਰਾ ਨਜ਼ਾਰਾ ਵੇਖ ਲਿਆ ਜੇ ਮੇਰੇ ਨਾਲ ਪੰਗਾ ਲੈ ਕੇ। ਤੇ ਜੋ ਕਿ ਸਾਨੂੰ ਹੁਣ ਇਨਸਾਫ ਚਾਹੀਦਾ, ਕਿਉਂ ਅਸੀਂ ਦੂਜੇ ਮਾਰੇ ਇਹੋ ਜਿਹੇ ਨਹੀਂ ਆ, ਸਾਡੇ ਨਾਲ ਕੋਈ ਹਥਿਆਰ ਲਾਇਸੈਂਸ ਸਾਨੂੰ ਇਹ ਮੰਗ ਕਰਦੇ ਕਿ ਸਾਨੂੰ ਇਨਸਾਫ ਚਾਹੀਦਾ ਵਾ, ਜੋ ਕਿ ਉਹਨੇ ਅੱਜ ਸਾਡੇ ਨਾਲ ਇਹ ਕੀਤੀ, ਕੱਲ੍ਹ ਨੂੰ ਹੋਰ।
ਮੇਰਾ ਨਾਮ ਲਖਵਿੰਦਰ ਸਿੰਘ ਆ, ਸਰਹਾਲੀ ਕਲਾਂ।
ਪਿੰਡ? ਇਹ ਕੀ ਮਸਲਾ ਕੀ ਅੱਜ ਹੋਇਆ ਜਿਹੜੇ?
ਇਹ ਮੇਰਾ ਫਾਦਰ ਸਾਹਿਬ ਪੱਠੇ ਲੈਣ ਆਇਆ ਸੀ, ਘਰ ਦੇ ਨਜ਼ਦੀਕ ਹੀ ਪੱਠੇ ਆ, ਤੇ ਇਹ ਸ਼ਨੀ ਸੰਦੀਪ ਸਿੰਘ ਸ਼ਨੀ ਆ, ਇਹ ਉੱਥੇ ਆ ਗਏ ਤੇ ਮੇਰੇ ਫਾਦਰ ਸਾਹਿਬ ਨੇ ਇਹਨੇ ਗੁੰਡਾਗਰਦੀ ਕਰਕੇ ਘਰ ਨੂੰ ਸਿੱਧੀਆਂ ਗੋਲੀਆਂ ਚਲਾਈਆਂ ਸਾਡੇ ਤੇ ਬਬਲ ਤੇ ਇਹਦਾ ਦੂਜਾ ਬਬਲ ਦਾ ਡੈਡੀ ਤੇ ਇੱਕ ਬੰਦਾ ਹੋਰ ਆ ਨਾਲ, ਇਹਦੀ ਮੰਮੀ ਵੀ ਨਾਲ ਆ, ਗੱਡੀ 'ਚ ਬੈਠੀ ਆ।
ਸਿੱਧੀਆਂ ਮਾਰੀਆਂ।
ਤੇ ਇਹ ਆ ਗਏ ਤੇ ਸਾਡੀਆਂ ਸਿੱਧੀਆਂ ਗੋਲੀਆਂ ਮੇਰੇ ਫਾਦਰ ਸਾਹਿਬ ਦੀਆਂ ਦੋਵਾਂ ਲੱਤਾਂ 'ਚ ਗੋਲੀਆਂ ਮਾਰ ਗਏ ਆ। ਤੇ ਅਸੀਂ ਪ੍ਰਸ਼ਾਸਨ ਤੋਂ ਇਹੋ ਇਨਸਾਫ ਦੀ ਮੰਗ ਕਰਦੇ ਆ, ਸਾਡੀ ਜੋ ਵੀ ਕਾਨੂੰਨੀ ਕਾਰਵਾਈ ਆ ਸਹੀ ਸਹੀ ਕੀਤੀ ਜਾਵੇ।
ਗੱਲਬਾਤ ਬਣੀ ਆ ਤੇ ਅਸੀਂ ਤਾਂ ਬਥੇਰਾ ਨੇ ਹੈਪੀ ਵੱਜਦੇ ਆ, ਪਰ ਨਾ ਸਾਡੇ ਕੋਲ ਕੋਈ ਹਥਿਆਰ ਹੈਗਾ, ਨਾ ਕੋਈ ਪਿਸਟਲ ਰਫਲ। ਇਹਦੇ ਕੋਲ ਹਥਿਆਰ ਰਫਲ ਵੀ ਆ ਤੇ ਹੁਣ ਬੰਦੇ ਵੀ ਨਾਲ ਸਾਰੇ ਆ, ਤਿੰਨ ਚਾਰ ਗੁੰਡੇ ਕਰਦੇ।
ਇਹ ਕਿੰਨਾਂ ਵੱਲੋਂ ਗੋਲੀ ਕਿੰਨਾਂ ਵੱਲੋਂ ਚਲਾਈ ਗਈ ਜੀ?
ਸ਼ਨੀ ਪ੍ਰੀਤ ਸੰਦੀਪ ਸਿੰਘ
ਕੀ ਹੈ ਨਾ, ਸੰਦੀਪ ਸਨੀ, ਸਨੀ ਆਂਦੇ ਆ ਜੀ, ਸਨੀ ਆ ਮੁੰਡੇ ਦਾ ਇਹਦਾ ਨਾਂ, ਤੇ ਨਾਲ ਇਹਦਾ ਚਾਚਾ ਇੱਕ ਤੇ ਨਾਲ ਭਰਾ, ਉਹ ਗੱਡੀ 'ਚ ਬੈਠੇ ਆ। ਉਹਨਾਂ ਕਿਹਾ ਵੀ ਅੱਜ ਤੂੰ ਨਿਕਲ ਜਾ ਕੱਲਾ, ਜੇ ਤੇਰੇ ਜ਼ਿਆਦਾ ਗੱਲ ਕੋਈ ਦੂਜੇ ਬਾਈਕਾਂ 'ਚੋਂ ਆਊਗਾ ਕੋਈ ਪੈ ਨੂੰ, ਉਹ ਆਂਦਾ ਹੋਰ ਤੇ ਕੋਈ ਪੈ ਨਹੀਂ ਸਕਦਾ, ਵੀ ਉਹਨਾਂ ਸੋਟਾ ਡਾਂਗ ਸੋਟਾ ਲੈ ਕੇ ਆਉਣਾ ਤੇ ਤੂੰ ਜੇ ਸਿੱਧੀ ਗੋਲੀਆਂ ਮਾਰਦੀ, ਡਰੀਨਾ ਹੀ ਨਹੀਂ ਅੱਜ।
ਹੁਣ ਜਿਨ੍ਹਾਂ ਦੇ ਤੁਹਾਡੇ ਗੋਲੀਆਂ ਲੱਗੀਆਂ ਉਹਨਾਂ ਦੀ ਉਮਰ ਕੀ ਸੀ ਤੇ ਕਿੰਨੀਆਂ ਗੋਲੀਆਂ ਲੱਗੀਆਂ?
ਉਹ ਗੋਲੀਆਂ ਚਾਰ ਲੱਗੀਆਂ ਜੀ ਉਹਦੇ ਲੱਤ 'ਚ।
ਉਹਨਾਂ ਦੇ
65 ਸਾਲ ਦੀ ਉਹਦੀ ਉਮਰ ਆ ਜੀ, 65 ਤੋਂ 65 66 ਸਾਲ ਦੀ ਉਮਰ ਵਾ ਉਹਦੀ।
ਇਸ ਸੰਬੰਧੀ ਕੋਈ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ?
ਹਾਂਜੀ,
ਇਸ ਸੰਬੰਧੀ ਕੋਈ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਜੀ ਹੁਣ ਤੱਕ ਜੀ?
ਅਸੀਂ ਪਹਿਲਾਂ ਉਹਦੇ ਘਰੇ ਲਾਮੇ ਦੇ ਗਏ, ਵੇਖੋ ਘਰਦਿਆਂ ਨੂੰ ਦੱਸਿਆ।
ਹਾਂ, ਤਿੰਨੇ।
ਨਰਿੰਦਰ ਸਿੰਘ ਜੀ, ਸਰਹਾਲੀ।
ਪਿੰਡ? ਇਹ ਕੀ ਮਸਲਾ ਜੀ ਸਰ?
ਇਹ ਮਾਲਾ ਜੀ 3-4 ਦਿਨ ਤੋਂ ਮੁੰਡੇ ਲਿਆਉਂਦਾ, ਮੰਡੀਰ ਲਿਆਉਂਦਾ ਸੀ ਤੇ ਪਹਿਲਾਂ ਵੀ ਲਿਆਉਂਦਾ ਹੁੰਦਾ ਸੀ, ਜੋ ਰਾਤ ਨੂੰ ਕਣਕਾਂ ਪੈਲੀਆਂ ਵਾਹੁਣੀਆਂ, ਰਾਤ ਨੂੰ ਵੀ ਲਿਆਣ ਕੇ ਤੇ ਬੀਅਰ ਪੀਣੀ ਇਹਨੇ ਤੇ ਚੋਜ ਕਰਨੇ ਆਣ ਕੇ। ਤੇ ਹੁਣ ਫੇਰ ਇਹਨਾਂ 4-5 ਦਿਨ ਹੋਏ ਤੇ ਲਿਆਣ ਕੇ ਤੇ ਸ਼ਰਾਬ ਪੀਂਦਾ, ਤੇ ਅਸੀਂ ਇੱਕ ਦੋ ਵਾਰੀ ਰੋਕਿਆ ਵੀ ਸਾਡੇ ਧੀਆਂ ਭੈਣਾਂ ਵਾਲੇ ਆ ਤੇ ਤੂੰ ਆਹ ਕੰਮ ਨਾ ਕਰ, ਚੰਗੇ ਨਹੀਂ ਲੱਗੀਦਾ। ਤੇ ਮੁੜ ਕੇ ਜਦੋਂ ਹੁਣ ਇਹ ਹਟਿਆ ਪਈ ਆਂਦਾ ਤੁਸੀਂ ਮੈਨੂੰ ਡੱਕ ਸਕਦੇ ਜੇ, ਹੈਂ? ਤੁਹਾਡੇ ਕੋਲ ਕੀ ਆ? ਤੁਹਾਡੇ ਕੋਲ ਹਥਿਆਰ ਹੈਗਾ ਤੁਹਾਡੇ ਕੋਲੇ? ਕੱਲ੍ਹ ਨਾ ਮੈਨੂੰ ਡੱਕ ਲੋਗੇ ਹੈਂ? ਮੁੜ ਕੇ ਅਸੀਂ ਕੀਤਾ ਪਿਸਤੌਲ ਇਹਦੇ ਕੋਲੇ ਸੀ ਤੇ ਹਥਿਆਰ ਬਾਕੀ ਗੱਡੀ 'ਚ ਕੀ ਪਤਾ ਹੁਣ ਕੀ ਹੈਗਾ, ਬਾਕੀ ਉਹ ਨਹੀਂ ਅਸੀਂ ਵੇਖੇ। ਤੇ ਗੱਡੀ ਦੇ ਵਿੱਚ ਤਿੰਨ ਬੰਦੇ ਨਾਲ ਗੱਡੀ 'ਚ ਇਹਦੇ ਤਿੰਨ ਚਾਰ ਜਣੇ ਸੀ, ਇਹ ਬੈਠੇ ਤੇ ਇਹਨੂੰ ਉਹਨਾਂ ਇਕੱਲਿਆਂ ਛੱਡਤਾ ਵੀ ਗਾੜੀ ਚੱਲ ਜਾ ਹੈਂ ਤੇ ਮਾਰ ਦੇ ਗੋਲੀ। ਉਹ ਬੰਦਾ ਸਾਡਾ ਇੱਥੇ ਪੱਠੇ ਵੱਢਣ ਡਿਆ ਸੀ, ਆਉਣ ਡਿਆ ਇਹਨੂੰ ਘਰ ਨੂੰ, ਹੂੰ ਤੇ ਉਹਨੇ ਆਣ ਕੇ ਤੇ ਮੁੜ ਕੇ ਉਹਦੇ ਮਾਰੀ ਗੋਲੀ ਲੱਤ ਮਾਰਨ ਨੂੰ ਸਿੱਧੀਆਂ ਮਾਰਦਾ, ਮਾਰ ਕੇ ਲੱਤਾਂ 'ਚ ਗੋਲੀਆਂ ਉਹਦੇ ਮਾਰੀਆਂ, ਤਿੰਨ ਚਾਰ ਗੋਲੀਆਂ ਉਹਦੇ ਵੱਜੀਆਂ, ਚਾਰ ਵੱਜੀਆਂ ਉਹਦੇ।